ਤੇ ਘੋੜਾ ਕਲੋਨੀ 'ਚ ਚਿੱਟਾ ਇਹ ਸ਼.ਰੇ.ਆਮ ਚਿੱਟਾ ਵੇਚਦੀ ਹੈ ਜੀ ਇਹ।
ਹੂੰ
ਤੇ ਮੈਂ ਉੱਥੇ ਵੀਡੀਓ ਜਦੋਂ ਬਣਾਈ ਤੇ ਮੈਂ ਐਸਐਚਓ ਸਾਹਿਬ ਕੋਲ ਵੀ ਗਿਆ ਸੀਗਾ, ਉਹਨਾਂ ਜਾ ਕੇ ਵੀਡੀਓ ਦਿੱਤੀ ਮੈਂ ਜਦੋਂ ਮੋਤੀ ਨਗਰ ਥਾਣੇ ਦੇ ਵਿੱਚ ਹੀ।
ਹੂੰ ਕਿਹੜੇ ਥਾਣੇ ਦੇ? ਅੱਛਾ।
ਤੇ ਵੀਡੀਓ ਦਿੱਤੀ, ਉਹ ਮੈਨੂੰ ਕਹਿੰਦੇ ਵੀ ਤੂੰ ਕੌਣ ਹੁੰਦਾ ਵੀ ਵੀਡੀਓ ਬਣਾ ਲੈ, ਠੀਕ ਹੈ ਜੀ। ਮੈਂ ਦੋ- ਤਿੰਨ ਵਾਰ ਕੰਪਲੇਂਟ ਵੀ ਦਿੱਤੀ, ਕੋਈ ਕਾਰਵਾਈ ਨਹੀਂ ਹੋਈ। ਮੈਂ ਠਾ ਫਿਰ ਕੋਈ ਕਾਰਵਾਈ ਨਹੀਂ ਕੀਤੀ, ਫਿਰ ਉਹਨੇ ਮੈਨੂੰ ਗਾਲਾਂ ਕੱਢ ਕੇ ਭਜਾਤਾ ਥਾਣੇ 'ਚੋਂ ਜੀ ਉਹਨਾਂ ਨੇ ਮੈਨੂੰ।
ਇਹ ਅੱਛਾ, ਫਿਰ?
ਐਸਐਚਓ ਭਾਜੀ ਕਾਰਵਾਈ ਕਰਦੇ ਨਹੀਂ ਪਏ ਜੀ, ਉਹ ਪੈਸੇ ਪੂਸੇ ਲੈ ਲੈਂਦੇ ਨੇ।
ਅੱਛਾ, ਇਹ ਵਪਾਰ ਤੋਂ ਵੀ ਪੁਲਿਸ ਵਾਲੇ ਪੈਸੇ ਲੈਂਦੇ ਨੇ? ਇਹ ਤੁਹਾਨੂੰ ਕਿਹਨੇ ਕਿਹਾ?
ਇਹ ਭਾਈ ਮੈਨੂੰ ਉਹਨਾਂ ਨੇ ਆਪ ਹੀ ਖੁਦ ਕਿਹਾ ਵੀ ਅਸੀਂ ਤਾਂ ਪੈਸੇ ਦੇਤੇ ਉਹਨੂੰ ਵੀ ਤੂੰ ਆਪਦਾ ਨਿਬੇੜ ਲੈ, ਵੀ ਅਸੀਂ ਤਾਂ ਪੈਸੇ ਦਿੱਤੇ ਐਸਐਚਓ ਨੂੰ, ਅਸੀਂ ਤਾਂ ਵੀ ਸਾਡਾ ਕੁਝ ਨਹੀਂ ਕਰ ਸਕਦਾ ਉਹ।
ਹੂੰ ਇਹ ਵੀਡੀਓ ਤੂੰ ਇੱਕ ਪਰਸਨਲੀ ਤੌਰ ਤੇ ਦੇ ਕੇ ਆਇਆ ਸੀਗਾ, ਇਹ ਵੀਡੀਓ ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਤੂੰ ਥਾਣੇ ਦੇ ਕੇ ਆਇਆ?
ਇਹ ਭਾਈ ਗੱਲ ਸ਼ੇਅਰ ਕਰਤੀ ਥਾਣੇ ਵਿੱਚੋਂ ਹੀ ਉਹਨਾਂ ਨੇ, ਥਾਣੇ ਵਿੱਚ ਬੰਦੇ ਹੈਗੇ ਉਹਨਾਂ ਦੇ।
ਅੱਛਾ।
ਹਾਂਜੀ, ਉਹਨਾਂ ਦੇ ਥਾਣੇ 'ਚ ਬੰਦੇ ਲੱਗੇ ਅਤੇ ਉਹ ਉਹਨਾਂ ਨੇ ਮੈਨੂੰ ਦੋ ਤਿੰਨ ਵਾਰ ਬੁਲਾਇਆ ਵੀ ਮੈਨੂੰ ਗਾਲਾਂ ਗੁਲਾਂ ਵੀ ਕੱਢਦੇ ਸੀ ਬੰਦੇ ਉਹਨਾਂ ਦੇ ਵੀ ਰਾਜੀਨਾਮਾ ਕਰ ਲਈ।
ਹੂੰ
ਮੈਂ ਕਿਹਾ ਮੈਂ ਰਾਜੀਨਾਮਾ ਨਹੀਂ ਕਰਨਾ। ਮੈਂ ਵਾਰ ਵਾਰ ਮੈਨੂੰ ਧਮਕੀਆਂ ਦਿੰਦੇ ਰਾਜੀਨਾਮਾ ਕਰ ਲੈ, ਨਹੀਂ ਤਾਂ ਮਾਰ ਦਾਂਗੇ ਤੈਨੂੰ।
ਤਿੰਨ ਵਾਰ ਇਹਨਾਂ ਨੇ ਪਹਿਲਾਂ ਹੀ ਸਾਨੂੰ ਘੇਰਿਆ ਬਾਹਰ, ਠੀਕ ਆ, ਉਦੋਂ ਤਾਂ ਅਸੀਂ ਬਚ ਗਏ।
ਹੂੰ
ਇਹਨਾਂ ਨੇ ਪਹਿਲਾਂ ਤਾਂ ਇਹਨਾਂ ਨੂੰ ਜਨਕਪੁਰੀ ਬੋਤਲਾਂ ਮਾਰੀਆਂ, ਉੱਥੋਂ ਬਚ ਕੇ ਆ ਗਏ ਨੇ ਇਹ।
ਹੂੰ
ਫਿਰ ਇਹਨਾਂ ਨੇ ਕਲੋਨੀ 'ਚ ਆ ਕੇ ਮੁੰਡਿਆਂ ਨੂੰ ਬੁਲਾ ਕੇ ਕਟਵਾਇਆ।
ਹੂੰ ਅੱਛਾ।
ਕੜੇ ਮਾਰੇ ਹੋਏ ਸੀ ਇਹਨਾਂ ਦੇ, ਕੜੇ ਵੀ ਅਸੀਂ ਥਾਣੇ ਜਮ੍ਹਾਂ ਕਰਾਏ ਹੋਏ ਨੇ।
ਅੱਛਾ।
ਤਾਂ ਕੋਈ ਮਤਲਬ ਕਿ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਵੱਲੋਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਜਾਂ ਪੰਜਾਬ ਸੂਬੇ ਦੀ ਗੱਲ ਕਰੀਏ, ਜੋ ਚਿੱਟੇ ਦੀ ਮਾਰ ਨਾਲ ਇਸ ਸਮੇਂ ਪੂਰਾ ਤਰਾਹੀ ਤਰਾਹੀ ਕਰ ਰਿਹਾ ਹੈ, ਲੇਕਿਨ ਇੱਕ ਐਸਾ ਏਰੀਆ ਘੋੜਾ ਕਲੋਨੀ, ਜਿੱਥੇ ਪਹਿਲੇ ਵੀ ਡੀਜੀਪੀ ਪੰਜਾਬ ਜਾਂ ਪੁਲਿਸ ਕਮਿਸ਼ਨਰ Ludhiana ਨੇ ਰੇਡ ਕੀਤੀ, ਤਮਾਮ ਪੁਲਿਸ ਅਫਸਰ ਉੱਥੇ ਆਉਂਦੇ ਨੇ, ਲੇਕਿਨ ਉਹ ਖਾਲੀ ਹੱਥ ਲੌਟ ਜਾਂਦੇ ਨੇ। ਲੇਕਿਨ ਐਸਾ ਇੱਕ ਨੌਜਵਾਨ ਜੋ ਅੱਜ Ludhiana Live ਕੋਲ ਪਹੁੰਚਿਆ ਤੇ ਉਸਨੇ ਉਹ ਚਿੱਟੇ ਦੀ ਵੀਡੀਓ ਵੀ ਬਣਾਈ ਹੋਈ, ਜੋ ਸਰੇਆਮ ਨਸ਼ਾ ਜਿਹੜਾ ਇੱਕ ਲੇਡੀਜ਼ ਵੱਲੋਂ ਜਿਹੜਾ ਦਿੱਤਾ ਜਾ ਰਿਹਾ, ਉਹ ਛੋਟੀ ਛੋਟੀ ਬਿੱਟਾਂ ਜਿਹੜੀਆਂ ਹੁੰਦੀਆਂ, ਨਸ਼ੇ ਨੂੰ ਖਤਮ ਕਰਨਾ। ਤਾਂ ਇਸ ਵੀਡੀਓ ਨੂੰ ਜ਼ਰੂਰੀ ਟੈਗ ਕਰਿਓ ਤੇ ਸਭ ਨੂੰ ਜ਼ਿਆਦਾ ਸ਼ੇਅਰ ਵੀ ਕਰਿਓ, ਕਿਉਂਕਿ ਨੌਜਵਾਨ ਨੇ ਆਪਣੇ ਜਾਨ ਦਾ ਜੋਖਿਮ ਲੈ ਕੇ ਵੀਡੀਓ ਬਣਾਈ ਤੇ ਜਦੋਂ ਇਹ ਥਾਣੇ ਜਾਂਦਾ ਤੇ ਉਹ ਵੀ ਤੁਸੀਂ ਸੁਣੋ ਕੀ ਹੁੰਦਾ। ਕੀ ਨਾਮ ਕੀ ਹੈ?
ਗੋਪੀ ਨਾਮ ਹੈ ਜੀ ਮੇਰਾ।
ਗੋਪੀ, ਕਿੱਥੇ ਦਾ ਅ, ਰਹਿਣ ਵਾਲਾ?
ਮੈਂ ਘੋੜਾ ਕਲੋਨੀ ਦਾ ਜੀ।
ਗੋਪੀ, ਜਿਹੜੀ ਆ ਵੀਡੀਓ ਤੂੰ ਦਿਖਾਈ ਆ ਸਾਡੇ ਕੋਲ, ਜਿਹੜੀ ਤੁਸੀਂ ਵੀਡੀਓ ਲੈ ਕੇ ਆਏ ਹੋ, ਇਹ ਵੀਡੀਓ ਕਿਹਦੀ ਹੈਗੀ ਹੈ ਤੇ ਇਹ ਚਿੱਟਾ ਕੌਣ ਵੇਚ ਰਿਹਾ?
ਇਹਦਾ ਨਾਮ ਰੇਖਾ ਜੀ, ਜਿਹੜਾ ਚਿੱਟਾ ਵੇਚਦੀ ਹੈ ਜੀ ਇਹ।
ਹੂੰ
ਅਤੇ ਘੋੜਾ ਕਲੋਨੀ 'ਚ ਚਿੱਟਾ ਇਹ ਸ਼.ਰੇ.ਆਮ ਚਿੱਟਾ ਵੇਚਦੀ ਹੈ ਜੀ ਇਹ।
ਹੂੰ
ਅਤੇ ਮੈਂ ਉੱਥੇ ਵੀਡੀਓ ਜਦੋਂ ਬਣਾਈ ਅਤੇ ਮੈਂ ਐਸਐਚਓ ਸਾਹਿਬ ਕੋਲ ਵੀ ਗਿਆ ਸੀਗਾ, ਉਹਨਾਂ ਜਾ ਕੇ ਵੀਡੀਓ ਦਿੱਤੀ ਮੈਂ ਜਦੋਂ ਮੋਤੀ ਨਗਰ ਥਾਣੇ ਦੇ ਵਿੱਚ ਹੀ।
ਹੂੰ ਕਿਹੜੇ ਥਾਣੇ ਦੇ? ਅੱਛਾ।
ਅਤੇ ਵੀਡੀਓ ਦਿੱਤੀ, ਉਹ ਮੈਨੂੰ ਕਹਿੰਦੇ ਵੀ ਤੂੰ ਕੌਣ ਹੁੰਦਾ ਵੀ ਵੀਡੀਓ ਬਣਾ ਲੈ, ਠੀਕ ਹੈ ਜੀ। ਅਤੇ ਮੈਂ ਜਦੋਂ ਗਿਆ ਅਤੇ ਮੇਰੇ ਉੱਤੇ ਹਮਲਾ ਵੀ ਹੋਇਆ ਵਾ।
ਹੂੰ ਹੂੰ
ਅਤੇ ਮੈਂ ਇਹਨਾਂ ਨੂੰ ਕਿਹਾ ਵੀਡੀਓ, ਮੇਰੇ 'ਤੇ ਜਦੋਂ ਹਮਲਾ ਹੋਇਆ ਵਾ ਅਤੇ ਇਹਨਾਂ ਨੇ ਮੈਨੂੰ ਕਹਿੰਦਾ ਵੀ ਤੂੰ ਕੌਣ ਹੁੰਦਾ ਵੀਡੀਓ ਬਣਾਉਣ ਵਾਲਾ ਜੀ।
ਹੂੰ
ਅਤੇ ਇਹਨਾਂ ਨੇ ਮੈਨੂੰ ਗਾਲਾਂ, ਐਸ ਨੇ ਮੈਨੂੰ ਗਾਲਾਂ ਗੂਲਾਂ ਕੱਢੀਆਂ, ਠੀਕ ਹੈ ਜੀ, ਵੀ ਤੂੰ ਕੌਣ ਹੁੰਦਾ ਵੀਡੀਓ ਬਣਾਉਣ ਵਾਲਾ।
ਹੂੰ ਹੂੰ
ਅਤੇ ਮੈਂ ਉਹਨਾਂ ਨੂੰ ਕਿਹਾ ਮੇਰੇ ਉੱਤੇ ਹਮਲਾ, ਅਤੇ ਮੇਰੇ ਉੱਤੇ ਹਮਲਾ ਵੀ ਕੀਤਾ ਜੀ ਇਹਨਾਂ ਨੇ।
ਜਿਨ੍ਹਾਂ ਦੀ ਵੀਡੀਓ ਬਣਾਈ ਉਹਨਾਂ ਨੇ?
ਹਾਂਜੀ, ਮੇਰੇ ਉੱਤੇ ਉਹਨਾਂ ਨੇ ਹਮਲਾ ਕਰਾਈ ਉਹਨਾਂ ਨੇ ਉਹਨੇ ਮੇਰੇ ਉੱਤੇ।
ਹੂੰ ਜਦੋਂ ਤੁਸੀਂ ਐਸਐਚਓ ਕੋ ਗਏ ਸੀਗੇ, ਜਦੋਂ ਤੁਸੀਂ ਐਸਐਚਓ ਕੋ ਗਏ ਸੀਗੇ, ਜਦੋਂ ਐਸਐਚਓ ਨਾਲ ਤੁਸੀਂ ਇਹ ਗੱਲਬਾਤ ਕੀਤੀ, ਇਹ ਵੀਡੀਓ ਦਿਖਾਈ, ਤੇ ਉਸ ਤੋਂ ਬਾਅਦ ਐਸਐਚਓ ਨੇ ਸਿੱਧਾ ਹੀ ਕਹਿਤਾ ਤੂੰ ਵੀਡੀਓ ਬਣਾਉਣ ਵਾਲਾ ਕੌਣ ਹੁੰਦਾ ਵਾ? ਤੇ ਉਸ ਤੋਂ ਬਾਅਦ ਕਾਰਵਾਈ ਕਰਨਾ ਮੁਨਾਸਿਬ ਨਹੀਂ ਸਮਝਿਆ ਉਹਨਾਂ ਨੇ?
ਹਾਂਜੀ, ਉਹਨੇ ਮੈਨੂੰ ਕਿਹਾ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਹਾਂ।
ਮੈਂ ਦੋ- ਤਿੰਨ ਵਾਰ ਕੰਪਲੇਂਟ ਵੀ ਦਿੱਤੀ, ਕੋਈ ਕਾਰਵਾਈ ਨਹੀਂ ਹੋਈ। ਮੈਂ ਠਾ ਫਿਰ ਕੋਈ ਕਾਰਵਾਈ ਨਹੀਂ ਕੀਤੀ, ਫਿਰ ਉਹਨੇ ਮੈਨੂੰ ਗਾਲਾਂ ਕੱਢ ਕੇ ਭਜਾਤਾ ਥਾਣੇ 'ਚੋਂ ਜੀ ਉਹਨਾਂ ਨੇ ਮੈਨੂੰ।
ਇਹ ਅੱਛਾ, ਫਿਰ? ਇੱਕ ਵੀਡੀਓ, ਇੱਕ ਚਿੱਟਾ ਖਤਮ ਕਰਨ ਦੀ ਗੱਲ ਕਰ ਰਹੇ ਹਾਂ, ਨਸ਼ਾ ਖਤਮ ਕਰਨ ਦੀ ਕਰ ਗੱਲ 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 ਕਰ ਰਹੇ ਹਾਂ ਤੂੰ ਕਿ ਉਹ ਵੀਡੀਓ ਤੂੰ ਬਣਾ ਲਈ ਜਿਨ੍ਹਾਂ ਮਾਵਾਂ ਦੇ ਪੁੱਤ ਮਰ ਗਏ, ਜਿਹੜੇ ਸੀਵੇ ਬਲ ਗਏ ਜਿਨ੍ਹਾਂ ਦੇ, ਉਹਨਾਂ ਦੇ ਤੂੰ ਖਤਮ ਕਰਨ ਦੀ ਗੱਲ ਕਰ ਰਿਹਾ, ਚਿੱਟਾ ਖਤਮ ਕਰਨ ਦੀ ਗੱਲ ਕਰ ਰਿਹਾ, ਲੇਕਿਨ ਇਹ ਕਿਹੜਾ ਐਸਐਚਓ ਜਿਹੜਾ ਕਾਰਵਾਈ ਨਹੀਂ ਕਰ ਰਿਹਾ?
ਐਸਐਚਓ ਭਾਜੀ ਕਾਰਵਾਈ ਕਰਦੇ ਨਹੀਂ ਪਏ ਜੀ, ਉਹ ਪੈਸੇ ਪੂਸੇ ਲੈ ਲੈਂਦੇ ਨੇ।
ਅੱਛਾ, ਇਹ ਵਪਾਰ ਤੋਂ ਵੀ ਪੁਲਿਸ ਵਾਲੇ ਪੈਸੇ ਲੈਂਦੇ ਨੇ? ਇਹ ਤੁਹਾਨੂੰ ਕਿੰਨੇ ਕਿਹਾ?
ਇਹ ਭਾਈ ਮੈਨੂੰ ਉਹਨਾਂ ਨੇ ਆਪ ਹੀ ਖੁਦ ਕਿਹਾ ਵੀ ਅਸੀਂ ਤਾਂ ਪੈਸੇ ਦੇਤੇ ਉਹਨੂੰ, ਵੀ ਤੂੰ ਤੂੰ ਆਪਦਾ ਨਿਬੇੜ ਲੈ, ਵੀ ਅਸੀਂ ਤਾਂ ਪੈਸੇ ਦਿੱਤੇ ਐਸ ਐਚ ਓ ਨੂੰ ਅਸੀਂ ਤਾਂ, ਵੀ ਸਾਡਾ ਕੁਝ ਨਹੀਂ ਕਰ ਸਕਦਾ ਉਹ।
ਹੂੰ ਇਹ ਡੀਜੀਪੀ ਸਾਹਿਬ ਤੁਸੀਂ ਸੁਣ ਰਹੇ ਹੋ? ਗੌਰਵ ਜੀ ਤੁਸੀਂ ਸੁਣ ਰਹੇ ਹੋ? ਅਰਪੀ ਸ਼ੁਕਲਾ ਜੀ ਲਾਅ ਐਂਡ ਆਰਡਰ ਤੁਸੀਂ ਸੁਣ ਰਹੇ ਹੋ ਕਿ ਇਹ ਵੀਡੀਓ ਇਸ ਕਰਕੇ ਦਿਖਾ ਰਿਹਾ ਕਿ ਇਹ ਤੁਸੀਂ ਨੌਜਵਾਨ ਦੀ ਗੱਲ ਸੁਣੋ। ਉਸ ਤੋਂ ਬਾਅਦ ਜਦੋਂ ਇਹ ਹੋਇਆ ਤੁਸੀਂ ਵੀਡੀਓ ਦਿੱਤੀ, ਵੀਡੀਓ ਤੋਂ ਬਾਅਦ ਚਲੋ ਕਾਰਵਾਈ ਨਹੀਂ ਹੋਈ, ਲੇਕਿਨ ਹਮਲਾ ਕੀ ਹੋ ਗਿਆ? ਸਿਰ ਤੇ ਪੱਟੀਆਂ ਕਿੱਦਾਂ ਆ ਗਈਆਂ?
ਇਹ ਭਾਈ ਉਹਨਾਂ ਨੇ ਮੇਰੇ 'ਤੇ ਹਮਲਾ ਕਰਤਾ, ਮੈਂ ਵੀਡੀਓ ਦਿੱਤੀ ਸੀ ਨਾ ਥਾਣੇ 'ਚ ਜੀ ਉਹਨਾਂ ਦੀ, ਇਸ ਕਰਕੇ ਉਹਨਾਂ ਮੇਰੇ 'ਤੇ ਹਮਲਾ ਕਰਤਾ ਉਹਨਾਂ ਨੇ।
ਹੂੰ ਇਹ ਵੀਡੀਓ ਤੂੰ ਇੱਕ ਪਰਸਨਲੀ ਤੌਰ ਤੇ ਦੇ ਕੇ ਆਇਆ ਸੀਗਾ, ਇਹ ਵੀਡੀਓ ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਤੂੰ ਥਾਣੇ ਦੇ ਕੇ ਆਇਆ?
ਇਹ ਭਾਈ ਗੱਲ ਸ਼ੇਅਰ ਕਰਤੀ ਥਾਣੇ ਵਿੱਚੋਂ ਹੀ ਉਹਨਾਂ ਨੇ, ਥਾਣੇ ਵਿੱਚ ਬੰਦੇ ਹੈਗੇ ਉਹਨਾਂ ਦੇ।
ਅੱਛਾ।
ਹਾਂਜੀ, ਉਹਨਾਂ ਦੇ ਥਾਣੇ 'ਚ ਬੰਦੇ ਲੱਗੇ ਅਤੇ ਉਹ ਉਹਨਾਂ ਨੇ ਮੈਨੂੰ ਦੋ ਤਿੰਨ ਵਾਰ ਬੁਲਾਇਆ ਵੀ ਮੈਨੂੰ ਗਾਲਾਂ ਗੁਲਾਂ ਵੀ ਕੱਢਦੇ ਸੀ ਬੰਦੇ ਉਹਨਾਂ ਦੇ, ਵੀ ਰਾਜੀਨਾਮਾ ਕਰ ਲਈ।
ਹੂੰ
ਮੈਂ ਕਿਹਾ ਮੈਂ ਰਾਜੀਨਾਮਾ ਨਹੀਂ ਕਰਨਾ, ਮੈਂ ਵਾਰ ਵਾਰ ਮੈਨੂੰ ਧਮਕੀਆਂ ਦਿੰਦੇ ਰਾਜੀਨਾਮਾ ਕਰ ਲੈ ਨਹੀਂ ਤਾਂ ਮਾਰ ਦਾਂਗੇ ਤੈਨੂੰ।
ਅੱਛਾ, ਮਤਲਬ ਤੈਨੂੰ ਉਹ ਥਾਣੇ ਤੋਂ ਹੀ ਗੱਲ ਲੀਕ ਹੋ ਕੇ ਉਹਨਾਂ ਤੱਕ ਪਹੁੰਚ ਗਈ, ਵਪਾਰੀਆਂ ਤੱਕ?
ਹਾਂਜੀ, ਉਹਨਾਂ ਤੱਕ ਹੀ ਗੱਲ ਪਹੁੰਚ ਗਈ ਸੀ ਉਹਨਾਂ ਤੱਕ ਹੀ।
ਤੇ ਮਾਰਿਆ ਕੀ ਸਿਰ ਤੇ ਬਾਈ?
ਸਿਰ 'ਤੇ ਮੇਰੇ ਕੜੇ ਮਾਰਿਆ ਜੀ ਉਹਨਾਂ ਨੇ।
ਕਾਰਵਾਈ ਕੀਤੀ ਮੋਤੀ ਨਗਰ ਨੇ?
ਕਾਰਵਾਈ ਕੋਈ ਨਹੀਂ ਕੀਤੀ ਇਹਨਾਂ ਨੇ। ਮੈਂ ਤਿੰਨ ਕੰਪਲੇਂਟਾਂ ਦਿੱਤੀਆਂ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਤੁਸੀਂ ਸਾਡੇ ਦਫ਼ਤਰ ਆਏ ਹੋ, ਕਿੱਦਾਂ ਆਏ ਹੋ?
ਇਹ ਭਾਜੀ ਮੈਨੂੰ ਮਿਲਾਇਆ ਕਿਸੇ ਨੇ।
ਮਿਲ ਮਿਲਾਇਆ ਤੁਹਾਨੂੰ ਕਿਸੇ ਨੇ?
ਹਾਂਜੀ।
ਤੇ ਕਿੰਨਾ ਕੁ ਖੌਫ ਹੈ ਇਸ ਸਮੇਂ?
ਇਸ ਬਾਰੇ ਬਹੁਤ ਜ਼ਿਆਦਾ ਖੌਫ ਭਾਜੀ, ਉਹਨਾਂ ਨੇ ਮੈਨੂੰ ਮਾਰ ਦੇਣਾ ਜੀ ਉਹਨਾਂ ਨੇ ਮੈਨੂੰ।
ਇੱਦਾਂ ਕਿੱਦਾਂ ਮਾਰ ਦੇਣਗੇ ਭਰਾਵਾ? ਇੱਕ ਤੂੰ ਪੰਜਾਬ ਦੇ ਸਮਾਜ ਦੀ ਗੱਲ ਕਰ ਰਿਹਾ, ਪੰਜਾਬ ਨੂੰ ਬਚਾਉਣ ਦੀ ਗੱਲ ਕਰ ਰਿਹਾ, ਆਵਾਮ ਤੇਰੇ ਨਾਲ ਹੈ, ਜੋ ਆਵਾਮ ਦੇਖ ਰਹੀ ਹੈ, ਪੁਲਿਸ ਵੀ ਤੇਰੇ ਨਾਲ ਹੋਊਗੀ ਯਾਰ।
ਨਹੀਂ ਭਾਜੀ, ਕੋਈ ਨਹੀਂ ਸਾਥ ਦਿੰਦਾ ਪਿਆ ਇਸ ਵਕਤ ਹੀ। ਇਸ ਵਕਤ ਮੈਂ ਇਕੱਲਾ ਹੀ ਹਾਂ, ਕੋਈ ਨਹੀਂ ਮੇਰਾ ਸਾਥ ਦੇ ਰਿਹਾ।
ਬਿਲਕੁਲ ਹੀ।
ਹਾਂਜੀ, ਕੋਈ ਨਹੀਂ ਸਾਥ ਦੇ ਰਿਹਾ, ਕੋਈ ਕਾਰਵਾਈ ਨਹੀਂ ਕਰ ਰਹੇ। ਮਤਲਬ ਕਹਿੰਦੇ ਮੈਨੂੰ ਮਾਰ ਦੇਣਾ ਉਹਨਾਂ ਨੇ ਮੈਨੂੰ ਤਾਂ ਜੀ।
ਮਤਲਬ ਇੱਕ ਵੀਡੀਓ ਬਣਾਉਣਾ ਇੱਕ ਗੁਨਾਹ ਕਰ ਲਿਆ, ਇੱਕ ਚਿੱਟਾ ਦਿਖਾਣਾ ਗੁਨਾਹ ਕਰ ਲਿਆ ਤੂੰ।
ਹਾਂਜੀ, ਮਤਲਬ ਗੁਨਾਹ ਹੀ ਕਰ ਲਿਆ ਜੀ ਇਹਦਾ ਮੈਂ।
ਵਿਕਦਾ ਵਿਕ ਜਾਵੇ, ਮਾਵਾਂ ਦੇ ਪੁੱਤ ਮਰਦੇ ਮਰ ਜਾਣ। ਤੈਨੂੰ ਮਤਲਬ ਹੁਣ ਤੈਨੂੰ ਕੀ ਸੀਖ ਮਿਲ ਗਈ? ਪੁਲਿਸ ਕਾਰਵਾਈ ਨਹੀਂ ਕਰਦੀ, ਫਿਰ ਕੀ ਫਾਇਦਾ?
ਭਾਜੀ ਕੋਈ ਫਾਇਦਾ ਹੀ ਨਹੀਂ ਹੈਗਾ ਵੀਡੀਓ ਬਣਾਉਣ ਦਾ ਕੋਈ ਵੀ, ਕੋਈ ਜਦ ਕਾਰਵਾਈ ਨਹੀਂ ਹੋ ਰਹੀ ਕੋਈ, ਸ਼ਰੇਆਮ ਚਿੱਟਾ ਵੇਚ ਰਿਹਾ ਉਹ।
ਤੇ ਉਹ ਮਾਵਾਂ ਦੇ ਪੁੱਤ ਕੀ ਕਰਨਗੇ, ਉਹ ਮਾਵਾਂ ਕੀ ਕਰਨਗੀਆਂ?
ਹੁਣ ਭਾਜੀ ਰੋਕ ਕੋਈ ਰੋਕ ਵੀ ਨਹੀਂ ਰਿਹਾ ਜੀ ਉਹਨਾਂ ਨੂੰ। ਹੋਰ ਰੋਕਣ।
ਇਹ ਤੁਹਾਡੇ ਹਸਬੰਡ ਨੇ?
ਹਾਂਜੀ।
ਜਦੋਂ ਇਹ ਤੁਹਾਡੇ ਜਦੋਂ ਹਮਲਾ ਹੋਇਆ ਕੀ ਫਿਰ ਅੱਗੇ ਹੋਇਆ?
ਹਮਲਾ ਭਾਜੀ ਜਿੱਦਾਂ ਕਿ ਇਹਨਾਂ ਦੇ ਘਰ ਦੇ ਮੂਹਰੇ ਇਹਨਾਂ ਨੂੰ ਪਹਿਲਾਂ ਤਾਂ ਸਾਨੂੰ ਤਿੰਨ ਵਾਰ ਬਾਹਰ ਹੀ ਕਿਤੇ ਇਹਨਾਂ ਨੇ ਘੇਰਿਆ ਵਾ।
ਕੈਮਰੇ ਵੱਲ ਦੇਖੋ। ਹਾਂਜੀ।
ਤਿੰਨ ਵਾਰ ਇਹਨਾਂ ਨੇ ਪਹਿਲਾਂ ਹੀ ਸਾਨੂੰ ਘੇਰਿਆ ਬਾਹਰ, ਠੀਕ ਆ, ਉਦੋਂ ਤਾਂ ਅਸੀਂ ਬਚ ਗਏ।
ਹੂੰ
ਇਹਨਾਂ ਨੇ ਪਹਿਲਾਂ ਤਾਂ ਇਹਨਾਂ ਨੂੰ ਜਨਕਪੁਰੀ ਬੋਤਲਾਂ ਮਾਰੀਆਂ, ਉੱਥੋਂ ਬਚ ਕੇ ਆ ਗਏ ਨੇ ਇਹ।
ਹੂੰ
ਫਿਰ ਇਹਨਾਂ ਨੇ ਕਲੋਨੀ 'ਚ ਆ ਕੇ ਮੁੰਡਿਆਂ ਨੂੰ ਬੁਲਾ ਕੇ ਕਟਵਾਇਆ।
ਹੂੰ ਅੱਛਾ।
ਕੜੇ ਮਾਰੇ ਹੋਏ ਸੀ ਇਹਨਾਂ ਦੇ, ਕੜੇ ਵੀ ਅਸੀਂ ਥਾਣੇ ਜਮ੍ਹਾਂ ਕਰਾਏ ਹੋਏ ਨੇ।
ਅੱਛਾ।
ਤਾਂ ਕੋਈ ਮਤਲਬ ਕਿ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਵੱਲੋਂ।
ਜੇ ਤੁਹਾਡਾ ਪਤੀ ਸੁਰੱਖਿਅਤ ਨਹੀਂ ਹੈਗਾ, ਇੱਕ ਵੀਡੀਓ ਬਣਾਉਣ ਵਾਲਾ ਸੁਰੱਖਿਅਤ ਨਹੀਂ ਹੈਗਾ, ਤਾਂ ਫਿਰ
ਬਿਲਕੁਲ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ, ਬਿਲਕੁਲ ਵੀ ਨਹੀਂ। ਉਹਨਾਂ 'ਤੇ ਮੈਨੂੰ ਰਤਾ ਵਿਸ਼ਵਾਸ ਨਹੀਂ ਹੈਗਾ ਉਹਨਾਂ 'ਤੇ, ਕਦੇ ਵੀ ਕਿਸੇ ਵੀ ਵਕਤ ਹਮਲਾ ਕਰ ਸਕਦੇ ਆ।
ਫਿਰ ਕਿੱਦਾਂ ਫਿਰ ਸੁਰੱਖਿਅਤ ਰੱਖੋਗੇ?
ਸਰ ਉਹ ਤਾਂ ਹੁਣ ਪੁਲਿਸ ਕੋਲ ਜਾਂਦੇ ਹਾਂ, ਉਹ ਵੀ ਅੱਗੋਂ ਸਾਨੂੰ ਮਤਲਬ ਕਿ ਲਾਰੇ ਲਾ ਕੇ ਤੋਰ ਦਿੰਦੀ ਆ।
ਹੂੰ
ਰੋਂਗ ਰੋਂਗ ਨੰਬਰਾਂ ਤੋਂ ਫੋਨ ਕਰਦੇ ਆ, ਫੈਸਲਾ ਕਰ ਲਓ, ਫੈਸਲਾ ਕਰ ਲਓ।
ਨਹੀਂ ਤਾਂ ਕੁਛ ਨਾ ਕੁਛ ਤੁਹਾਡਾ ਕਰ ਦਾਂਗੇ, ਫਲਾਣਾ ਕਰ ਦਾਂਗੇ, ਢਿੰਗੜਾ ਕਰ ਦਾਂਗੇ, ਬਸ ਆਹੀ ਗੱਲਾਂ ਹੁੰਦੀਆਂ ਨੇ।
ਮਤਲਬ ਅਗਰ ਪੁਲਿਸ ਕਾਰਵਾਈ ਕਰ ਦਿੰਦੀ ਫਿਰ ਕੁਝ ਨਹੀਂ ਹੋਣਾ ਸੀਗਾ?
ਨਹੀਂ, ਫਿਰ ਕੁਛ ਨਹੀਂ ਹੋਣਾ ਸੀਗਾ ਸਰ, ਕੁਛ ਵੀ ਨਹੀਂ ਹੋਣਾ ਸੀਗਾ। ਜੇ ਉਹਨਾਂ ਨੂੰ ਚੱਕ ਲੈਂਦੇ ਤਾਂ ਫਿਰ ਕੁਛ ਵੀ ਨਹੀਂ ਹੋਣਾ ਸੀ, ਕਿਉਂਕਿ ਫਿਰ ਇੱਕੋ ਲਾਰਾ ਲਾ ਦਿੰਦੇ, ਸਾਡੇ ਕੋਲ ਲੇਡੀਜ਼ ਪੁਲਿਸ ਨਹੀਂ ਹੈਗੀ, ਸਾਡੇ ਕੋਲ ਲੇਡੀਜ਼ ਪੁਲਿਸ ਨਹੀਂ ਹੈਗੀ।
ਕੀ ਨਾਮ ਆ ਉਸ ਲੇਡੀਜ਼ ਦਾ ਤੇ ਚਿੱਟਾ ਅੱਗੇ ਸੁਦਾਗਰ ਜਿਹੜੇ ਹੈਗੇ ਨੇ ਵੇਚਦੇ ਨੇ?
ਉਹਦਾ ਨਾਮ ਰੇਖਾ ਬਾਈ।
ਤੇ ਹੋਰ ਕੌਣ ਕੌਣ ਆ ਉੱਥੇ?
ਉਹ 'ਤੇ ਬਾਈ ਬਹੁਤ ਕਾਫੀ ਬੰਦੇ ਕੰਮ ਕਰਦੇ ਨੇ, ਠੀਕ ਹੈ ਨਾ।
ਜਦੋਂ ਪੁਲਿਸ ਕਾਰਵਾਈ ਕਰਦੀ, ਜਦੋਂ ਪੁਲਿਸ ਆਉਂਦੀ ਹੈ ਤਾਂ ਉਦੋਂ ਚਿੱਟਾ ਕਿੱਥੇ ਗਾਇਬ ਹੋ ਜਾਂਦਾ?
ਬਾਈ ਭੱਜ ਜਾਂਦੇ ਨੇ ਤਾਲੇ ਲਾ ਕੇ ਘਰੇ।
ਅੱਛਾ, ਫਿਰ ਤਾਂ ਹੀ ਪੁਲਿਸ ਖਾਲੀ ਹੱਥ ਹੋ ਜਾਂਦੀ ਹੈ।
ਹਾਂਜੀ। ਹਾਂਜੀ, ਪੁਲਿਸ ਖਾਲੀ ਹੱਥ ਚਲੇ ਜਾਂਦੀ ਹੈ।
ਅਗਰ ਪੁਲਿਸ ਰੇਡ ਕਰੇ ਤਾਂ ਕਿਸ ਟੌਪਿਕ ਨਾ ਕਰੇ, ਕਿਸ ਫਿਲੋਸਫੀ ਨਾ ਕਰੇ ਤੇ ਬਰਾਮਦ ਵੀ ਹੋਵੇ ਕੁਝ?
ਇਹ ਤਾਂ ਬਾਈ ਬਰਾਮਦ ਹੋਣ ਟਾਈਮ ਦੇ ਹਿਸਾਬ ਨਾਲ ਹੀ ਬਰਾਮਦ ਹੋਏਗਾ, ਮਤਲਬ ਜਦੋਂ ਸੇਲ ਹੋਏਗਾ ਉਦੋਂ ਹੀ ਫੜਿਆ ਜਾ ਸਕਦਾ ਵਾ।
ਡੀਜੀਪੀ ਸਾਹਿਬ ਤੇ ਭਗਵੰਤ ਮਾਨ ਸਾਹਿਬ ਨੂੰ ਕੀ ਅਪੀਲ ਕਰਦੇ ਹੋ? ਇੱਕ ਵੀਡੀਓ ਬਣਾਉਣ ਦਾ ਖਮਿਆਜਾ ਤੁਸੀਂ ਭੁਗਤ ਲਿਆ।
ਇਹਨਾਂ ਨੇ ਦੱਸਿਆ ਵੀ ਕਹਿੰਦੇ ਅਸੀਂ ਚਿੱਟਾ ਬੰਦ ਕਰਾਵਾਂ, ਕੁਛ ਨਹੀਂ ਬੰਦ ਕਰਾਇਆ ਜੀ ਇਹਨਾਂ ਨੇ, ਇਹ ਤਾਂ ਸ਼ਰੇਆਮ ਹੀ ਚਿੱਟਾ ਵਿਕਦਾ ਪਿਆ ਵਾ।
ਹੂੰ ਹੂੰ
ਆਹ ਦੇਖ ਲਓ, ਮਤਲਬ ਵੀਡੀਓ ਬਣਾਉਂਦਾ ਨਤੀਜਾ ਮਿਲਿਆ ਵੀ ਅਗਲੇ ਮੈਨੂੰ ਮਾਰਨ ਦੀ ਮਤਲਬ ਕੋਸ਼ਿਸ਼ ਕਰ ਰਹੇ ਮੈਨੂੰ ਹੁਣ ਉਹ।
ਇਹ Ludhiana ਸ਼ਹਿਰ ਦੀ ਘੋੜਾ ਕਲੋਨੀ, ਬਦਨਾਮ ਉਹ ਘੋੜਾ ਕਲੋਨੀ ਜਿੱਥੇ ਸਰੇਆਮ ਇਹ ਨਸ਼ੇ ਦਾ ਵਪਾਰ ਹੁੰਦਾ ਵਾ। ਜੋ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ, ਕੰਡੇ ਉੱਤੇ ਵੀਡੀਓ ਦਿਖਾ ਕੇ ਬਿੱਟ ਰੱਖ ਕੇ ਉਹ ਵੇਚੀ ਜਾ ਰਹੀ ਹੈ। ਉਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ, ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਉਹ ਕੰਡਾ ਹੈ। ਕੰਡੇ ਉੱਤੇ ਇੱਕ ਛੋਟੀ ਛੋਟੀ ਬਿੱਟਾਂ ਰੱਖੀਆਂ ਜਾਂਦੀਆਂ। ਘੋੜਾ ਕਲੋਨੀ ਇੰਨੀ ਬਦਨਾਮ ਹੈ ਕਿ ਇੱਥੇ ਲਗਾਤਾਰ ਡੀਜੀਪੀ ਵਰਗੇ ਰੈਂਕ ਦੇ ਅਧਿਕਾਰੀ ਜਿਹੜੇ ਨੇ ਇੱਥੇ ਰੇਡ ਮਾਰਦੇ ਨੇ, ਲੇਕਿਨ ਖਾਲੀ ਬੈਰਕ ਹੱਥ ਲੋਟ ਜਾਂਦੇ ਨੇ। ਲੇਕਿਨ ਇਹ ਵੀਡੀਓ ਇੱਕ ਸਾਬਿਤ ਕਰਦੀ ਹੈ ਕਿ ਲੁਧਿਆਣੇ ਦੇ Ludhiana ਸ਼ਹਿਰ ਦੇ ਵਿੱਚ ਸਰੇਆਮ ਘੋੜਾ ਕਲੋਨੀ ਦੇ ਵਿੱਚ ਚਿੱਟਾ ਦਾ ਵਪਾਰ ਹੋ ਰਿਹਾ ਤੇ ਇੱਕ ਸ਼ਖਸ ਨੂੰ ਉਸ ਦਾ ਖਮਿਆਜਾ ਇਹ ਭੁਗਤਣਾ ਪੈ ਗਿਆ ਕਿ ਇਸ ਨੂੰ ਵੀਡੀਓ ਬਣਾਉਣ ਦਾ ਇੱਕ ਖਮਿਆਜਾ ਭੁਗਤਣਾ ਪੈ ਗਿਆ ਕਿ ਐਸਐਚਓ ਦੁਆਰਾ ਕਾਰਵਾਈ ਨਹੀਂ ਕੀਤੀ ਗਈ ਤੇ ਉਸ ਤੋਂ ਬਾਅਦ ਇਹ ਸਿਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਵਾ ਕਿ ਆਖਿਰ ਜਿਹੜਾ ਵੀਡੀਓ ਬਣਾਏਗਾ ਜਾਂ ਜੋ ਚਿੱਟੇ ਨੂੰ ਖਤਮ ਕਰਨ ਦੀ ਗੱਲ ਕਰੇਗਾ ਉਹਨੂੰ ਖਮਿਆਜਾ ਆਪ ਭੁਗਤਣਾ ਪਏਗਾ, ਕਿ ਅਗਰ ਪੁਲਿਸ ਕਾਰਵਾਈ ਅਮਲ 'ਚ ਲਿਆਂਦੀ ਤਾਂ ਇਹ ਅੱਜ ਨੂੰ ਇਹ ਖਮਿਆਜਾ ਨਾ ਭੁਗਤਣਾ ਪੈਂਦਾ। ਅਕਸਰ ਇਹ ਦੇਖਣ ਨੂੰ ਮਿਲਦਾ ਕਿ ਪੰਜਾਬ ਦੇ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਕਈ ਐਸੇ ਵਪਾਰੀ ਵੀ ਬੈਠੇ ਹੋਏ ਨੇ ਜਿਨ੍ਹਾਂ ਦੇ ਪੁਲਿਸ ਦੇ ਉੱਤੇ ਪੁਲਿਸ ਨੇ ਕਾਰਵਾਈ ਤਾਂ ਕੀਤੀ ਹੈ, ਲੇਕਿਨ ਉਹ ਬਾਹਰ ਆ ਕੇ ਫਿਰ ਸਰਗਰਮ ਹੋ ਜਾਂਦੇ ਨੇ। ਲੇਕਿਨ ਇਹ ਗੱਲ ਇੱਕ ਵਿਸ਼ਾ ਬਣ ਜਾਂਦਾ ਕਿ ਪੰਜਾਬ ਦੇ ਵਿੱਚ ਬਦਨਾਮ ਕਰਨ ਵਾਲਾ ਇਹ ਬੇਦਾਗ ਚਿੱਟਾ ਜਿਹੜਾ ਹੈਗਾ, ਦਾਗਦਾਰ ਚਿੱਟੇ ਦਾ ਵਪਾਰ ਜਿਹੜਾ ਹੈਗਾ ਕਦੋਂ ਖਤਮ ਹੋਏਗਾ? ਗੱਲਬਾਤ ਵੀ ਕਰਾਂਗੇ ਪੁਲਿਸ ਅਧਿਕਾਰੀਆਂ ਦੇ ਨਾਲ ਕਿ ਆਖਿਰ ਕਾਰਵਾਈ ਕਿਉਂ ਨਹੀਂ ਕੀਤੀ ਗਈ, ਅਗਰ ਵੀਡੀਓ ਇੰਨੀ ਵਾਇਰਲ ਹੋ ਰਹੀ ਹੈ ਤਾਂ ਉਸ ਤੋਂ ਬਾਅਦ ਰੇਡ ਕਿਉਂ ਨਹੀਂ ਕੀਤੀ ਗਈ। ਜੈਨ ਸਰ, ਜੈਨ ਸਰ, ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਹੈਲੋ, ਹਾਂਜੀ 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 ਦੱਸੋ ਜੀ।
ਸਰ, ਇੱਕ ਨਾ ਘੋੜਾ ਕਲੋਨੀ ਦੀ ਇੱਕ ਵੀਡੀਓ ਵਾਇਰਲ ਹੋਈ ਹੋ ਰਹੀ ਹੈ ਕਿ ਉੱਥੇ ਚਿੱਟਾ ਜਿਹੜਾ ਇੱਕ ਮਹਿਲਾ ਦੁਆਰਾ ਸਰੇਆਮ ਵੇਚਿਆ ਜਾ ਰਿਹਾ। ਇੱਕੋ ਸ਼ਖਸ ਜਿਹਨੇ ਬਣਾਈ ਸੀ ਵੀਡੀਓ ਵੀ ਸਾਡੇ ਕੋਲ ਆ ਗਿਆ। ਉਹਦੇ ਕਹਿਣ ਦੇ ਮੁਤਾਬਿਕ ਅਗਰ ਉਹ ਮੋਤੀ ਨਗਰ ਥਾਣੇ ਜਾਂਦਾ ਵਾ ਕੰਪਲੇਂਟ ਕਰਨ ਤੇ ਉਸਨੂੰ ਬਾਹਰ ਭਜਾ ਦਿੱਤਾ ਜਾਂਦਾ।
ਅੱਛਾ ਜੀ।
ਉਹ ਸ਼ਖਸ ਨੇ ਇੰਟਰਵਿਊ ਦੇ ਵਿੱਚ ਕਿਹਾ, ਅਭਿਮਨਿਊ ਜੀ, ਇੰਟਰਵਿਊ ਦੇ ਵਿੱਚ ਕਿਹਾ ਤੇ ਲੇਕਿਨ ਸਰੇਆਮ ਉਹ ਇੱਕ ਮਹਿਲਾ ਵੱਲੋਂ ਕੰਡੇ ਰੱਖ ਕੇ ਬਿੱਟਾਂ ਵੇਚਿਆ ਜਾ।
ਅੱਛਾ ਜੀ। ਤੁਸੀਂ ਮੈਨੂੰ ਵੀਡੀਓ ਵੀਡੀਓ ਪਾਓਗੇ ਤੁਸੀਂ ਮੈਨੂੰ? ਮੈਂ ਹੁਣੇ ਕਾਰਵਾਈ ਕਰਾਉਂਦਾ।
ਸਰ ਮੈਂ ਸਰ ਹੁਣੇ ਤੁਹਾਨੂੰ ਪਾ ਰਿਹਾ, ਲੇਕਿਨ ਉਹ ਸ਼ਖਸ ਦੇ ਉੱਤੇ ਹਮਲਾ ਵੀ ਹੋ ਗਿਆ ਜਿਹਨੇ ਵੀਡੀਓ ਬਣਾਈ ਸੀਗੀ, ਉਹਦੀ ਵੀ ਕੋਈ ਕਾਰਵਾਈ ਨਹੀਂ ਹੋਈ।
ਮੈਂ ਹੁਣੇ ਕਰਦਾ ਜੀ ਫੋਨ ਏ ਸੀ ਪੀ ਸਾਹਿਬ ਨੂੰ, ਤੁਸੀਂ ਮੈਨੂੰ ਵੀਡੀਓ ਪਾ ਦਿਓ।
ਬਹੁਤ ਬਹੁਤ ਸ਼ੁਕਰੀਆ ਸਰ। ਅਗਰ ਗੱਲ ਕਰ ਰਹੇ ਹੋ ਸਰ?
ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਜੀ ਜੀ।
ਸਰ, ਇੱਕ ਤੁਹਾਡੇ ਕੋਲ ਇੱਕ ਵੀਡੀਓ ਸਾਡੇ ਕੋਲ ਇੱਕ ਵਾਇਰਲ ਹੋ ਕੇ ਆਈ ਹੈ, ਜਿਹਦੇ ਵਿੱਚ ਘੋੜਾ ਕਲੋਨੀ ਦੇ ਵਿੱਚ ਇੱਕ ਮਹਿਲਾ ਚਿੱਟਾ ਵੇਚ ਰਹੀ ਹੈ ਕੰਡੇ ਉੱਤੇ ਰੱਖ ਕੇ, ਤੇ ਉਹ ਸ਼ਖਸ ਜਿਹਨੇ ਵੀਡੀਓ ਬਣਾਈ ਸੀਗੀ ਉਹ ਵੀ ਸਾਡੇ ਕੋਲ ਪਹੁੰਚ ਗਿਆ ਦਫ਼ਤਰ ਸਾਡੇ, ਕਿ ਉਹ ਕਹਿ ਰਿਹਾ ਕਿ ਜਦੋਂ ਮੈਂ ਥਾਣੇ ਗਿਆ ਤੇ ਥਾਣੇ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਐਸਐਚਓ ਸਾਹਿਬ ਨੇ ਮੈਨੂੰ ਫਟਕਾਰ ਲਗਾ ਕੇ ਮੈਨੂੰ ਬਾਹਰ ਭੇਜਤਾ ਤੇ ਉਸ ਤੋਂ ਬਾਅਦ ਉਸ ਤੇ ਹਮਲਾ ਵੀ ਹੋ ਗਿਆ।
ਨਹੀਂ, ਕਿਹਦੇ ਵਿੱਚ? ਉਹਦੇ ਘਰੇ ਚੈੱਕ ਕੀਤਾ ਸੀ ਜੀ, ਉਹਦਾ ਘਰ ਚੈੱਕ ਕੀਤਾ, ਘਰ ਬੰਦ ਉਹਦਾ, ਭੱਜ ਗਈ ਉਹ ਘਰੋਂ ਜਿਹਦੇ ਤੇ ਇਹ ਮੇਰੇ ਕੰਮ ਗਿਆ ਸੀ ਆਈਓ।
ਚਿੱਟੇ ਦੀ ਕੰਪਲੇਂਟ ਕਰਨ ਆਇਆ ਹੋਣਾ ਤੁਹਾਡੇ ਕੋਲ। ਜੀ।
ਠੀਕ ਹੈ, ਮੈਂ ਵੀ ਚੈੱਕ ਕਰਕੇ ਆਇਆ ਘਰ ਉਹਦਾ, ਉਹ ਘਰ ਬੰਦ ਹੈ ਉਹਦਾ।
ਜੀ।
ਚਾਰ ਪੰਜ ਦਿਨ ਹੋ ਗਏ। ਇਹਦੀ ਲੜਾਈ ਕਿਸੇ ਹੋਰ ਮੁੰਡੇ ਨਾਲ ਹੋਈ ਹੈ, ਉਹ ਕਿਸੇ ਆਈਓ ਤਫਤੀਸ਼ ਕਰ ਰਿਹਾ ਉਹਦੀ, ਜਿਹਨਾਂ ਇਹਦੀ ਲੜਾਈ ਹੋਈ ਹੈ।
ਲੇਕਿਨ ਸਰ ਜਿਹੜੇ ਲੇਕਿਨ ਸਰ ਇੱਕ ਪਾਸੇ ਤਾਂ ਸਾਡੀ ਸਰਕਾਰ ਆ, ਡੀਜੀਪੀ ਸਾਹਿਬ ਵੀ ਇੱਥੇ ਲਗਾਤਾਰ ਕਈ ਵਾਰ ਚੈਕਿੰਗ ਕਰ ਚੁੱਕੇ ਨੇ, ਲੇਕਿਨ ਇਹ ਸਰਗਰਮ ਕਿੱਦਾਂ ਹੋ ਜਾਂਦੇ ਕਿ ਮਤਲਬ
ਕੋਈ ਸਰਗਰਮ ਨਹੀਂ ਇਹਨਾਂ ਦੇ ਆਪਸ 'ਚ ਭੈਣ ਭਰਾ ਨੇ ਦੋਵੇਂ।
ਨਹੀਂ ਚਲੋ ਭੈਣ ਜੀ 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 ਜੀ
ਜਿਹੜੀ ਲੇਡੀਜ਼ ਇਹ ਕਰਦਾ, ਮੈਂ ਦੱਸਦਾ ਨਾ, ਮੇਰੀ ਗੱਲ ਸੁਣ, ਭੈਣ ਭਰਾ ਨੇ ਇੱਕ ਦੂਜੇ ਤੇ ਐਲੀਗੇਸ਼ਨ ਲਾਉਂਦੇ ਨੇ। ਅਸੀਂ ਘਰ ਉਹਦਾ ਚੈੱਕ ਕਰਕੇ ਆਏ, ਉਹ ਲੇਡੀ ਦਾ ਉਹਦਾ ਘਰ ਬੰਦ ਹੈ ਜਿੱਦਣ ਦੇ ਇਹਨੇ ਐਲੀਗੇਸ਼ਨ ਲਾਏ ਨੇ।
ਜੀ ਜੀ ਲੇਕਿਨ ਇਹ ਵੀਡੀਓ ਦੇ ਵਿੱਚ ਤਾਂ ਵੀਡੀਓ ਦੇ ਵਿੱਚ ਤਾਂ ਸਰ ਸਾਫ਼ ਨਜ਼ਰ ਆ ਰਿਹਾ ਨਾ, ਬਿੱਟਾਂ ਜਿਹੜੀ ਕੰਡੇ ਉੱਤੇ ਰੱਖ ਕੇ ਤੋਲਦੀਆਂ ਪਈਆਂ ਨੇ।
ਠੀਕ ਹੈ, ਉਸ ਤੋਂ ਬਾਅਦ ਇਹ ਹੁਣ ਆਪਾਂ ਲੇਡੀਜ਼ ਮਿਲੀ ਨਾ, ਹੁਣ ਘਰ ਉਹਦਾ ਬੰਦ ਹੈ, ਹੁਣ ਘਰ ਮਿਲੂਗਾ ਫਿਰ ਆਪਾਂ ਚੈੱਕ ਵੀ ਕਰਾਈਦਾ, ਹੁਣ ਲੇਡੀ ਨਹੀਂ ਮਿਲ ਰਹੀ ਉਹ।
ਇਸ 'ਤੇ ਮੁਕੱਦਮਾ ਦਰਜ ਕੀਤਾ ਗਿਆ ਸਰ ਤੁਹਾਡੇ ਵੱਲੋਂ ਕੋਈ ਹਜੇ?
ਨਹੀਂ, ਹਜੇ ਮੁਕੱਦਮਾ ਜਿੰਨੇ ਚਿਰ ਤਫਤੀਸ਼ ਨਹੀਂ ਹੁੰਦੀ ਜੀ ਉਨੇ ਚਿਰ ਕੀ ਹੋ ਸਕਦਾ ਵੀ ਆਪਾਂ ਕਰਾਂਗੇ, ਘਰ ਚੈੱਕ ਕਰੇ ਫਿਰ ਹੀ।
ਨਹੀਂ, ਵੀਡੀਓ ਦੇ ਆਧਾਰ ਵੀਡੀਓ ਦੇ ਆਧਾਰ 'ਤੇ ਐਸਐਚਓ ਸਾਹਿਬ
ਨਹੀਂ, ਵੀਡੀਓ ਦੇ ਆਧਾਰ 'ਤੇ ਨਹੀਂ, ਨਹੀਂ ਵੀਡੀਓ ਦੇ ਆਧਾਰ 'ਤੇ ਆਪਾਂ ਘਰੋਂ ਚੈੱਕ ਤਾਂ ਕਰਾਂਗੇ ਜੀ, ਆਪਾਂ ਕਰਕੇ ਫਿਰ ਹੀ ਆਪਾਂ ਕਰਾਂਗੇ ਨਾ ਕੁਛ ਜੇ ਕੋਈ ਬਣੂਗਾ।
ਕੀ ਇਹਦੇ ਵਿੱਚ ਨਜ਼ਰ ਨਹੀਂ ਆ ਰਿਹਾ ਸਰ, ਮਤਲਬ ਜਿੱਦਾਂ ਚਿੱਟਾ ਜਿਹੜਾ ਉਹ ਕੰਡੇ ਉੱਤੇ ਰੱਖ ਰਹੀ ਹੈ?
ਪਤਾ ਤੁਹਾਨੂੰ ਪਤਾ ਹੀ ਹੈ, ਜੇ ਹੁਣ ਜੇ ਕੋਈ ਆਪਾਂ ਨੂੰ ਚੀਜ਼ ਮਿਲੂਗੀ ਫਿਰ ਹੀ ਆਪਾਂ ਦੇਵਾਂਗੇ ਨਾ ਪਤਾ। ਹੁਣ ਅਸੀਂ ਚੈੱਕ ਕਰ ਰਹੇ ਹਾਂ, ਹਰ ਰੋਜ਼ ਮੈਂ ਰੇਡ ਕਰ ਰਿਹਾ, ਹੁਣ ਮਿਲਦੀ ਨਹੀਂ ਘਰੇ ਉਹ।
ਜੀ।
ਚੈੱਕ ਕਰਕੇ ਜੇ ਕੋਈ ਮਿਲ ਗਈ ਤਾਂ ਜ਼ਰੂਰ ਕਾਰਵਾਈ ਕਰਾਂਗੇ ਜਿਹੜੀ ਬਣਦੀ ਕਾਰਵਾਈ ਹੈ।
ਚਲੋ ਮਾਨ ਸਾਹਿਬ ਨੇ ਤਾਂ ਇੱਕ ਗੱਲ ਕਹੀ ਸੀ ਕਿ ਚਿੱਟਾ ਖਤਮ ਕੀਤਾ ਜਾਊਗਾ, ਤੁਸੀਂ ਵੀ ਆਹ ਕਹਿ ਰਹੇ ਹੋ।
ਨਹੀਂ, ਅਸੀਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਅਸੀਂ ਆਪਦੇ ਵੱਲੋਂ ਕੋਈ ਘਰ ਨਹੀਂ ਛੱਡ ਰਹੇ।
ਹਾਂਜੀ।
ਵਿਸ਼ਾਲ ਕਪੂਰ ਗੱਲ ਕਰ ਰਹੇ ਸਰ।
ਜੀ।
ਸਰ ਇੱਕ ਨਾ ਵੀਡੀਓ ਵਾਇਰਲ ਹੋ ਰਹੀ ਸੀ ਕਿ ਉਹ ਸ਼ਖਸ ਵੀ ਸਾਡੇ ਕੋਲ ਆ ਗਏ ਸੀਗੇ ਚਿੱਟੇ ਦੀ, ਇੱਕ ਵਪਾਰ ਹੋ ਰਿਹਾ ਸੀ, ਚਿੱਟਾ ਵੇਚਿਆ ਜਾ ਰਿਹਾ ਸੀਗਾ।
ਹੂੰ ਹੂੰ
ਉਹ ਚਿੱਟੇ ਦੇ ਉੱਤੇ ਉਹ ਬੰਦਾ ਕਹਿੰਦਾ ਕਿ ਮੈਂ ਮੋਤੀ ਨਗਰ ਥਾਣੇ ਜਾਂਦਾ, ਕਾਰਵਾਈ ਨਹੀਂ ਹੁੰਦੀ ਕੋਈ।
ਹੂੰ
ਸਰ ਉਹ ਸ਼ਖਸ ਦੇ ਉੱਤੇ ਹਮਲਾ ਵੀ ਹੋ ਗਿਆ, ਤੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ ਸਰ?
ਹੂੰ ਹੂੰ ਮੈਂ ਹੁਣੇ ਦੇਖਦਾ ਕੀ ਹੈਗਾ। ਮੈਨੂੰ ਐਸ ਪੀ ਸਾਹਿਬ ਦਾ ਫੋਨ ਆਇਆ ਸੀ, ਵੀਡੀਓ ਆਈ ਸੀ, ਮੈਂ ਦੂਜੇ ਫੋਨ 'ਤੇ ਬਿਜੀ ਸੀ।
ਜੀ।
ਤੋ ਮੈਂ ਵੈਰੀਫਾਈ ਕਰਕੇ ਜੋ ਰਾਈਟ ਬਣਦਾ ਕਰਦੇ ਹਾਂ ਚੀਜ਼। ਕੀ ਹੈਗਾ ਮੈਂ ਦੇਖਦਾ।
ਲੇਕਿਨ ਉਹ ਤੁਹਾਨੂੰ ਪਰ ਲੇਕਿਨ ਉਹ ਪਰਿਵਾਰ ਤੁਹਾਨੂੰ ਮਿਲਣਾ ਵੀ ਚਾਹੁੰਦਾ ਵਾ।
ਹਾਂ, ਮੈਂ ਦਫ਼ਤਰ ਆ ਜੀ, ਆ ਜਾਣ ਜੀ, ਕੋਈ ਗੱਲ ਨਹੀਂ।
ਚਲੋ ਮੈਂ ਉਹਨਾਂ ਨੂੰ ਕਹਿ ਦਿੰਦਾ sir. Thank you sir.
ਹਾਂ।
Ludhiana cameraman ਧਰਮੇ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.